ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ ਤੇ ਸੁਣ ਕੇ ਆਪਣੇ ਕਮੈਂਟ ਜ਼ਰੂਰ ਕਰਿਓ। ਥੋੜਾ ਥੋੜਾ ਅੱਜ ਮੀਂਹ ਪੈਂਦਾ ਸੀ। ਮੈਂ ਛੋਟੇ ਜਿਹੇ ਕੱਪੜੇ ਪਾ ਕੇ ਮੀਂਹ ਵਿੱਚ ਨਹਾਉਂਦੀ ਸੀ। ਮੇਰੀ ਖੂਬਸੂਰਤੀ ਛੋਟੇ ਕੱਪੜਿਆਂ ਵਿੱਚ ਹੋਰ ਵੀ ਜ਼ਿਆਦਾ ਨਿਖਰਦੀ ਹੋਈ ਸੀ। ਉਦੋਂ ਹੀ ਸਾਡੇ ਦਰਵਾਜ਼ੇ ਤੇ ਬੈਲ ਵੱਜੀ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮੇਰਾ ਜੇਠ ਖੜ੍ਹਾ ਸੀ। ਉਹ ਮੈਨੂੰ ਦੇਖ ਕੇ ਮੁਸਕਰਾਉਣ ਲੱਗਿਆ ਤੇ ਕਹਿਣ ਲੱਗਿਆ, ਅੱਜ ਤਾਂ ਤੂੰ ਬਹੁਤ ਹੀ ਜ਼ਿਆਦਾ ਕਿਆਮਤ ਲੱਗ ਰਹੀ ਹੈ। ਮੈਂ ਤਾਂ ਸ਼ਰਮ ਨਾਲ ਪਾਣੀ ਪਾਣੀ ਹੋ ਗਈ। ਮੇਰਾ ਜੇਠ ਬਿਆਲੀ ਸਾਲ ਦਾ ਸੀ ਤੇ ਕੁਆਰਾ ਹੀ ਸੀ। ਕਿਸੇ ਕੰਮ ਲਈ ਉਹ ਸਾਡੇ ਸ਼ਹਿਰ ਸਾਡੇ ਘਰ ਆਇਆ ਹੋਇਆ ਸੀ। ਦੇਖਣ ਨੂੰ ਤਾਂ ਉਹ ਬਹੁਤ ਸੋਹਣਾ ਸੀ। ਜਦੋਂ ਉਹ ਸਾਡੇ ਘਰ ਆਇਆ ਤਾਂ ਇਸ ਵੇਲੇ ਮੇਰੇ ਤੇ ਮੇਰੇ ਘਰ ਵਾਲੇ ਵਿੱਚ ਬਹਿਸ ਚੱਲਦੀ ਸੀ। ਮੈਨੂੰ ਜੋ ਖੁਸ਼ੀ ਚਾਹੀਦੀ ਸੀ ਉਹ ਮੇਰਾ ਘਰ ਵਾਲਾ ਮੈਨੂੰ ਨਹੀਂ ਦਿੰਦਾ ਸੀ। ਇੱਕ ਦਿਨ ਮੈਂ ਆਪਣੇ ਘਰ ਵਾਲੇ ਦੇ ਲਈ ਆਪਣਾ ਕਮਰਾ ਸਜਾਇਆ। ਉਸ ਰਾਤ ਮੇਰੇ ਘਰ ਵਾਲੇ ਦੀ ਥਾਂ ਤੇ ਮੇਰਾ ਜੇਠ ਕਮਰੇ ਵਿੱਚ ਆ ਗਿਆ। ਉਹਨੇ ਕਿਹਾ ਕਿ ਮੇਰੀ ਉਮਰ ਦੇ ਹਿਸਾਬ ਨਾਲ ਮੈਨੂੰ ਦੋ ਚੀਜ਼ਾਂ ਦਾ ਜ਼ਿਆਦਾ ਹੀ ਪਤਾ। ਇੰਨਾ ਕਹਿ ਕੇ ਉਹਨੇ ਮੈਨੂੰ ਆਪਣੇ ਕੋਲ ਖਿੱਚ ਲਿਆ ਤੇ ਕਮਰੇ ਵਿੱਚ ਸਜਾਏ ਹੋਏ ਫੁੱਲਾਂ ਦੇ ਮੁਰਝਾਉਣ ਤੱਕ ਉਹਨੇ ਪੂਰੀ ਤਰ੍ਹਾਂ ਮੈਨੂੰ। ਜਦੋਂ ਮੈਂ ਘਰ ਦਾ ਗੇਟ ਖੋਲ੍ਹਿਆ ਤਾਂ ਮੇਰੇ ਸਾਹਮਣੇ ਮੇਰਾ ਘਰ ਵਾਲਾ ਨਹੀਂ ਬਲਕਿ ਵੱਡਾ ਜੇਠ ਖੜ੍ਹਾ ਸੀ। ਮੈਂ ਛੋਟੇ ਕੱਪੜਿਆਂ ਵਿੱਚ ਸੀ। ਮੈਨੂੰ ਉਮੀਦ ਸੀ ਕਿ ਦਰਵਾਜ਼ੇ ਤੇ ਮੇਰਾ ਘਰ ਵਾਲਾ ਹੀ ਹੋਊਗਾ, ਪਰ ਸਾਹਮਣੇ ਤਾਂ ਮੇਰਾ ਜੇਠ ਸੀ। ਉਹਨੂੰ ਦੇਖ ਕੇ ਤਾਂ ਮੈਂ ਸ਼ਰਮਿੰਦਗੀ ਜਿਹੀ ਹੋ ਗਈ, ਕਿਉਂਕਿ ਮੈਨੂੰ ਉਮੀਦ ਸੀ ਕਿ ਇਸ ਹਾਲ ਵਿੱਚ ਮੈਨੂੰ ਮੇਰਾ ਘਰ ਵਾਲਾ ਹੀ ਦੇਖੂਗਾ, ਪਰ ਜੋ ਮੈਂ ਆਪਣੇ ਘਰ ਵਾਲੇ ਦੇ ਲਈ ਕੀਤਾ ਸੀ ਉਹਦਾ ਮਜ਼ਾ ਮੇਰੇ ਜੇਠ ਲੈਂਦਾ ਸੀ। ਉਹ ਤਾਂ ਮੈਨੂੰ ਵੱਖਰੀ ਹੀ ਨਜ਼ਰ ਨਾਲ ਦੇਖਦਾ। ਉਹਨੂੰ ਦੇਖ ਕੇ ਮੈਂ ਫਟਾਫਟ ਆਪਣੇ ਕਮਰੇ ਵੱਲ ਜਾਣ ਲੱਗੀ, ਪਰ ਉਦੋਂ ਹੀ ਉਹਨੇ ਮੇਰਾ ਹੱਥ ਫੜ ਲਿਆ। ਕਹਿਣ ਲੱਗਾ ਕਿ ਸ਼ੈਲੀ, ਤੂੰ ਕਿੱਥੇ ਚੱਲੀ ਆਂ? ਮੈਨੂੰ ਦੇਖਣ ਵੀ ਨਹੀਂ ਦੇਵੇਂਗੀ? ਉਹਦੇ ਸਾਹਮਣੇ ਛੋਟੇ ਕੱਪੜਿਆਂ ਵਿੱਚ ਮੈਨੂੰ ਸ਼ਰਮ ਆਉਂਦੀ ਸੀ, ਇਸ ਲਈ ਮੈਂ ਕੱਪੜੇ ਬਦਲਣ ਲਈ ਕਮਰੇ ਵਿੱਚ ਚੱਲੀ ਸੀ। ਮੈਂ ਆਪਣੇ ਜੇਠ ਨੂੰ ਕਿਹਾ ਕਿ ਤੁਸੀਂ ਬੈਠੋ, ਮੈਂ ਹੁਣੇ ਆਉਣੀ ਆ। ਮੈਂ ਆਪਣੇ ਕਮਰੇ ਵਿੱਚ ਜਾ ਕੇ ਕੱਪੜੇ ਪਾਏ ਤੇ ਬਾਹਰ ਆ ਗਈ। ਮੈਂ ਆਪਣੇ ਜੇਠ ਨੂੰ ਚਾਹ ਪਾਣੀ ਦਿੱਤਾ। ਅਜੇ ਵੀ ਉਹ ਮੈਨੂੰ ਉਸੇ ਨਜ਼ਰ ਨਾਲ ਦੇਖਦਾ ਸੀ। ਉਹ ਕਹਿਣ ਲੱਗਿਆ ਕਿ ਸ਼ੈਲੀ, ਅੱਜ ਕੋਈ ਖਾਸ ਗੱਲ ਆ? ਸ਼ਾਇਦ ਮੈਂ ਗਲਤ ਟਾਈਮ ਤੇ ਆ ਗਿਆ। ਮੈਂ ਕਿਹਾ ਇੱਦਾਂ ਦੀ ਕੋਈ ਗੱਲ ਨਹੀਂ, ਸੱਚ ਤਾਂ ਇਹ ਆ ਕਿ ਦਰਵਾਜ਼ੇ ਤੇ ਮੈਨੂੰ ਤੁਹਾਡੇ ਭਰਾ ਦੀ ਉਮੀਦ ਸੀ, ਪਰ ਕੋਈ ਗੱਲ ਨਹੀਂ, ਮੇਰੇ ਲਈ ਚੰਗਾ। ਹੁਣ ਉਹਨੇ ਸਭ ਕੁਝ ਦੇਖ ਹੀ ਲਿਆ ਸੀ ਤਾਂ ਉਹਨੂੰ ਘਰ ਦੀਆਂ ਗੱਲਾਂ ਦੱਸਣ ਵਿੱਚ ਕੋਈ ਹਰਜ ਨਹੀਂ ਸੀ। ਮੈਂ ਉਹਨੂੰ ਦੱਸਿਆ ਕਿ ਤੁਹਾਡੇ ਭਰਾ ਦੇ ਲਈ ਇੱਕ ਛੋਟਾ ਜਿਹਾ ਸਰਪ੍ਰਾਈਜ਼ ਰੱਖਿਆ ਸੀ ਮੈਂ।
ਕੰਮ ਦਾ ਕਰਕੇ ਉਹਨੂੰ ਟਾਈਮ ਨਹੀਂ ਮਿਲਦਾ। ਅਸੀਂ ਦੋਨੋਂ ਇਕੱਲੇ ਰਹਿੰਦੇ ਹੋਏ ਵੀ ਇੱਕ ਦੂਜੇ ਨੂੰ ਟਾਈਮ ਨਹੀਂ ਦੇ ਸਕਦੇ। ਇਸ ਲਈ ਅੱਜ ਕੁਝ ਅਲੱਗ ਕਰਨ ਦੇ ਲਈ ਮੈਂ ਉਹਦੇ ਲਈ ਸਰਪ੍ਰਾਈਜ਼ ਪਲਾਨ ਕੀਤਾ ਸੀ। ਹਸਬੈਂਡ ਵਾਈਫ ਵਿੱਚ ਪਿਆਰ ਰੱਖਣ ਦੇ ਲਈ ਵਿੱਚ ਵਿੱਚ ਵੀ ਸਰਪ੍ਰਾਈਜ਼ ਪਲਾਨ ਕਰਨਾ ਚਾਹੀਦਾ। ਇਹ ਮੈਂ ਕੱਲ੍ਹ ਹੀ ਇੰਟਰਨੈਟ ਤੇ ਦੇਖਿਆ ਸੀ। ਅੱਜ ਮੈਂ ਉਹਨੂੰ ਅਜ਼ਮਾਉਣ ਦੀ ਕੋਸ਼ਿਸ਼ ਕੀਤੀ, ਪਰ ਦੇਖ ਤੇਰਾ ਭਰਾ ਟਾਈਮ ਤੇ ਨਹੀਂ ਆਇਆ। ਮੈਂ ਆਪਣੇ ਜੇਠ ਨਾਲ ਗੱਲ ਕਰਦੀ ਸੀ। ਅਚਾਨਕ ਮੇਰਾ ਘਰ ਵਾਲਾ ਦੀਪ ਘਰੇ ਆ ਗਿਆ। ਉਹਨੂੰ ਦੇਖ ਕੇ ਮੈਨੂੰ ਬੜਾ ਗੁੱਸਾ ਆਇਆ ਸੀ। ਉਹਨੇ ਮੇਰੇ ਨਾਲ ਪਹਿਲਾਂ ਹੀ ਵਾਅਦਾ ਕੀਤਾ ਸੀ ਕਿ ਉਹ ਦੋ ਘੰਟੇ ਅੱਜ ਪਹਿਲਾਂ ਆਊਗਾ, ਪਰ ਉਹ ਕਾਫੀ ਲੇਟ ਘਰ ਆਇਆ ਸੀ ਤੇ ਜੇ ਉਹ ਟਾਈਮ ਤੇ ਘਰ ਆ ਜਾਂਦਾ ਤਾਂ ਜੇਠ ਨੂੰ ਦਰਵਾਜ਼ੇ ਤੋਂ ਹੀ ਵਾਪਸ ਭੇਜ ਸਕਦਾ ਸੀ। ਘਰ ਆਉਂਦੇ ਹੀ ਉਹਨੇ ਭਾਜੀ ਨੂੰ ਦੇਖ ਕੇ ਗਲੇ ਲਾ ਲਿਆ। ਇਹਨੇ ਤਾਂ ਮੇਰੇ ਵੱਲ ਦੇਖਿਆ ਵੀ ਨਹੀਂ, ਦੇਖਦਾ ਵੀ ਕਿੱਦਾਂ, ਇਹਨੂੰ ਪਤਾ ਸੀ ਕਿ ਮੈਂ ਗੁੱਸੇ ਵਿੱਚ ਆਂ। ਉਹਨਾਂ ਦੋਨਾਂ ਨੂੰ ਇਕੱਲਾ ਛੱਡ ਕੇ ਮੈਂ ਰਸੋਈ ਵਿੱਚ ਚਲੀ ਗਈ। ਉਹਦੀਆਂ ਗੱਲਾਂ ਸੁਣੀਆਂ ਤਾਂ ਮੈਨੂੰ ਸਮਝ ਆਇਆ ਕਿ ਭਾਜੀ ਇੱਕ ਮਹੀਨੇ ਦੇ ਲਈ ਸਾਡੇ ਘਰ ਰਹਿਣ ਲਈ ਆਇਆ। ਮੇਰਾ ਜੇਠ ਤਾਂ ਮੇਰੇ ਘਰ ਵਾਲੇ ਦੇ ਮਾਮੇ ਦਾ ਮੁੰਡਾ ਸੀ। ਉਹ ਮੇਰੇ ਘਰ ਵਾਲੇ ਤੋਂ ਉਮਰ ਵਿੱਚ ਵੱਡਾ ਸੀ। ਉਹਨਾਂ ਦੋਨਾਂ ਦੀਆਂ ਗੱਲਾਂ ਹੁੰਦੀਆਂ ਸੀ ਤੇ ਮੈਂ ਰੋਟੀ ਬਣਾਉਣ ਲੱਗ ਪਈ। ਰਾਤ ਨੂੰ ਜਲਦੀ ਰੋਟੀ ਖਾ ਕੇ ਮੈਂ ਰਸੋਈ ਸਾਫ਼ ਕੀਤੀ ਤੇ ਆਪਣੇ ਕਮਰੇ ਵਿੱਚ ਜਾਂਦੇ ਹੀ ਮੈਨੂੰ ਹੋਰ ਗੁੱਸਾ ਚੜ੍ਹ ਗਿਆ, ਕਿਉਂਕਿ ਜੋ ਬੈੱਡ ਮੈਂ ਪਿਆਰ ਨਾਲ ਸਜਾਇਆ ਸੀ, ਉਸ ਬਿਸਤਰੇ ਤੇ ਮੇਰਾ ਘਰ ਵਾਲਾ ਜ਼ੋਰ-ਜ਼ੋਰ ਨਾਲ ਘਰਾੜੇ ਮਾਰਦਾ ਸੀ। ਇੰਨੇ ਸੋਹਣੇ ਸਜੇ ਹੋਏ ਬੈੱਡ ਨੂੰ ਦੇਖ ਕੇ ਕੀ ਇਹਨੂੰ ਸਮਝ ਵੀ ਨਹੀਂ ਆਈ ਸੀ ਕਿ ਮੈਂ ਬਿਸਤਰੇ ਨੂੰ ਅੱਜ ਇੰਨਾ ਕਿਉਂ ਸਜਾਇਆ। ਉਸ ਵੇਲੇ ਮੈਂ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਨਹੀਂ ਗਈ। ਮੈਂ ਹਾਲ ਵਿੱਚ ਆ ਕੇ ਬੈਠ ਗਈ। ਬਰਾਂਡੇ ਵਿੱਚ ਬੈਠ ਕੇ ਮੈਂ ਬੜਬੜਾਉਂਦੀ ਸੀ। ਮੈਨੂੰ ਆਪਣੇ ਜੇਠ ਦਾ ਖਿਆਲ ਹੀ ਨਹੀਂ ਸੀ। ਕੁਝ ਟਾਈਮ ਪਹਿਲਾਂ ਹੀ ਜੇਠ ਮੇਰੇ ਕੋਲ ਆ ਕੇ ਬੈਠ ਗਿਆ। ਉਹਦੇ ਵੱਲ ਮੇਰਾ ਧਿਆਨ ਹੀ ਨਹੀਂ ਗਿਆ। ਜਦੋਂ ਉਹਨੇ ਮੇਰਾ ਹੱਥ ਫੜਿਆ ਤਾਂ ਮੈਂ ਹੈਰਾਨ ਹੋ ਗਈ, ਕਿਉਂਕਿ ਪਹਿਲਾਂ ਮੈਂ ਸੋਚਾਂ ਵਿੱਚ ਡੁੱਬੀ ਹੋਈ ਸੀ। ਮੇਰੇ ਜੇਠ ਦੇ ਅਚਾਨਕ ਆ ਜਾਣ ਤੇ ਮੈਂ ਡਰ ਗਈ। ਮੈਨੂੰ ਏਦਾਂ ਹੈਰਾਨ ਹੁੰਦਾ ਦੇਖ ਕੇ ਉਹ ਕਹਿਣ ਲੱਗਾ, ਕੀ ਹੋਇਆ, ਇਕੱਲੀ ਬੈਠ ਕੇ ਕਿਉਂ ਬੋਲਦੀ ਐਂ? ਤਾਂ ਮੈਂ ਉਹਦਾ ਹੱਥ ਫੜ ਕੇ ਸਿੱਧਾ ਆਪਣੇ ਕਮਰੇ ਵੱਲ ਲੈ ਗਈ। ਮੈਂ ਉਹਨੂੰ ਆਪਣਾ ਸਜਿਆ ਹੋਇਆ ਬੈੱਡ ਦਿਖਾਇਆ ਤੇ ਮੇਰਾ ਜੇਠ ਕਹਿਣ ਲੱਗਿਆ ਕਿ ਤੂੰ ਤਾਂ ਇੰਨਾ ਸੋਹਣਾ ਬੈੱਡ ਸਜਾਇਆ। ਸ਼ਾਇਦ ਇਹਨੂੰ ਸਮਝ ਨਹੀਂ ਆਈ ਕਿ ਮੈਂ ਇਹਨੂੰ ਕੀ ਦਿਖਾਉਣਾ ਚਾਹੁੰਦੀ ਹਾਂ। ਮੈਂ ਗੁੱਸੇ ਨਾਲ ਕਮਰੇ ਤੋਂ ਬਾਹਰ ਆ ਗਈ। ਮੈਂ ਉਹਨੂੰ ਕਿਹਾ ਕਿ ਭਾਜੀ, ਮੈਂ ਤੁਹਾਨੂੰ ਸਿਰਫ ਸਜਿਆ ਹੋਇਆ ਬੈੱਡ ਨਹੀਂ ਦਿਖਾ ਰਹੀ। ਮੈਂ ਗੁੱਸੇ ਵਿੱਚ ਕਿਉਂ ਹਾਂ, ਲੱਗਦਾ ਤੁਹਾਨੂੰ ਸਮਝ ਨਹੀਂ ਆਈ। ਮੇਰਾ ਜੇਠ ਕਹਿਣ ਲੱਗਾ ਕਿ ਤੇਰੇ ਚਿਹਰੇ ਨੂੰ ਦੇਖ ਕੇ ਮੈਨੂੰ ਸਭ ਕੁਝ ਸਮਝ ਆ ਗਿਆ। ਪੱਕਾ ਤੂੰ ਇਹ ਬੈੱਡ ਇਹਦੇ ਨਾਲ ਪਿਆਰ ਵਾਲਾ ਟਾਈਮ ਬਿਤਾਉਣ ਲਈ ਸਜਾਇਆ ਸੀ, ਪਰ ਇਹ ਤਾਂ ਇੰਨੀ ਉੱਚੀ ਉੱਚੀ ਘਰਾੜੇ ਮਾਰਦਾ। ਸੱਚੀ ਤੇਰੀ ਪਸੰਦ ਕਿੰਨੀ ਗਲਤ ਨਿਕਲੀ। ਇਹ ਤਾਂ ਬਿਲਕੁਲ ਵੀ ਰੋਮਾਂਟਿਕ ਨਹੀਂ। ਸ਼ਾਇਦ ਇਹਨੂੰ ਤੇਰੇ ਪਿਆਰ ਦੀ ਕਦਰ ਨਹੀਂ। ਤੇਰੇ ਵਰਗੀ ਰੋਮਾਂਟਿਕ ਕੁੜੀ ਨੂੰ ਤਾਂ ਮੇਰੇ ਵਰਗਾ ਰੋਮਾਂਟਿਕ ਘਰ ਵਾਲਾ ਚਾਹੀਦਾ ਸੀ, ਪਰ ਦੇਖ ਕਿਸਮਤ ਦਾ ਖੇਲ, ਇਹਦੀ ਕਿਸਮਤ ਚੰਗੀ ਆ ਕਿ ਇਹਨੂੰ ਤੇਰੇ ਵਰਗੀ ਸੋਹਣੀ ਤੇ ਚੰਗੀ ਕੁੜੀ ਮਿਲੀ। ਮੇਰੇ ਜੇਠ ਨੇ ਮੇਰੀ ਖੂਬਸੂਰਤੀ ਦੀ ਤਾਰੀਫ਼ ਕੀਤੀ। ਇਹ ਸੁਣ ਕੇ ਤਾਂ ਕੁਝ ਪਲ ਦੇ ਲਈ ਮੈਂ ਆਪਣਾ ਸਾਰਾ ਗੁੱਸਾ ਹੀ ਭੁੱਲ ਗਈ। ਮੈਂ ਖੁਸ਼ ਹੋ ਗਈ ਸੀ। ਕਈ ਮਹੀਨਿਆਂ ਤੋਂ ਮੈਂ ਆਪਣੇ ਘਰ ਵਾਲੇ ਦੇ ਮੂੰਹੋਂ ਖੂਬਸੂਰਤੀ ਦੇ ਕੋਈ ਲਫ਼ਜ਼ ਹੀ ਨਹੀਂ ਸੁਣੇ ਸੀ। ਪਤਾ ਨਹੀਂ ਇਹਨੂੰ ਕੀ ਹੋ ਗਿਆ ਸੀ। ਬੰਦੇ ਨੂੰ ਕੰਮ ਵਿੱਚ ਬਿਜ਼ੀ ਰਹਿਣਾ ਚਾਹੀਦਾ। ਘਰ ਵਿੱਚ ਘਰ ਵਾਲੀ ਵੀ ਹੁੰਦੀ ਆ, ਇਹਨੂੰ ਇਹ ਧਿਆਨ ਰੱਖਣਾ ਵੀ ਚਾਹੀਦਾ। ਆਪਣਾ ਪਰਿਵਾਰ ਵੀ ਆ। ਗੱਲਾਂ ਕਰਦੇ ਕਰਦੇ ਮੈਂ ਜੇਠ ਨਾਲ ਕਾਫੀ ਗੱਲਾਂ ਕਰ ਲਈਆਂ ਸੀ ਤਾਂ ਮੇਰੇ ਜੇਠ ਨੇ ਮੇਰੇ ਮੋਢੇ ਤੇ ਹੱਥ ਰੱਖਿਆ। ਉਹ ਕਹਿਣ ਲੱਗਾ ਕਿ ਪਰੇਸ਼ਾਨ ਨਾ ਹੋ, ਹੁਣ ਮੈਂ ਆ ਗਿਆ ਵਾਂ, ਤੂੰ ਮੇਰੇ ਨਾਲ ਹਰ ਗੱਲ ਸ਼ੇਅਰ ਕਰ ਸਕਦੀ ਹੈ। ਮੈਂ ਤੇਰੇ ਲਈ ਟਾਈਮ ਤਾਂ ਕੱਢੂੰਗਾ, ਮੈਂ ਦੀਪ ਨੂੰ ਸਮਝਾ ਦੇਊਂਗਾ। ਆਪਣੇ ਜੇਠ ਨਾਲ ਮੈਨੂੰ ਗੱਲ ਕਰਕੇ ਚੰਗਾ ਲੱਗਿਆ ਸੀ। ਮੇਰਾ ਮਨ ਹਲਕਾ ਹੋ ਗਿਆ ਤੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ ਤੇ ਦੀਪ ਵੱਲ ਨੂੰ ਪਿੱਠ ਕਰਕੇ ਸੌਂ ਗਈ। ਅਗਲੇ ਦਿਨ ਦੀਪ ਤਨਖਾਹ ਲੈ ਕੇ ਆਪਣੇ ਕੰਮ ਤੇ ਚਲਾ ਗਿਆ ਸੀ। ਮੇਰਾ ਜੇਠ ਘਰੇ ਹੀ ਸੀ। ਉਹਨੇ ਕਿਹਾ ਕਿ ਦੁਪਹਿਰ ਨੂੰ ਆਫਿਸ ਵਿੱਚ ਆ ਜਾਈਂ ਤੇ ਮੇਰਾ ਜੇਠ ਤਾਂ ਚਾਲੀ ਕੁ ਸਾਲ ਦਾ ਸੀ, ਪਰ ਇਹ ਮੰਨਣਾ ਪਊਗਾ ਕਿ ਉਹ ਬਹੁਤ ਸੋਹਣਾ ਸੀ। ਉਹਨੇ ਆਪਣਾ ਸਰੀਰ ਨੂੰ ਫਿੱਟ ਰੱਖਿਆ ਹੋਇਆ ਸੀ। ਉਸ ਦਿਨ ਜੇਠ ਨੇ ਤੌਲੀਆ ਲਪੇਟਿਆ ਹੋਇਆ ਸੀ। ਉਹਨੂੰ ਦੇਖ ਕੇ ਮੈਨੂੰ ਸ਼ਰਮ ਆਉਣ ਲੱਗ ਪਈ। ਮੇਰੇ ਜੇਠ ਨੇ ਆਪਣੇ ਆਪ ਨੂੰ ਇੰਨਾ ਫਿੱਟ ਰੱਖਿਆ ਹੋਇਆ ਸੀ ਕਿ ਮੇਰੇ ਸਾਹਮਣੇ ਬਿਨਾਂ ਸ਼ਰਟ ਦੇ ਖੜ੍ਹਾ ਸੀ ਤੇ ਸਿਰਫ ਤੌਲੀਆ ਹੀ ਲਪੇਟ ਕੇ ਸਿੱਧਾ ਰਸੋਈ ਵਿੱਚ ਆ ਗਿਆ। ਉਹਨੂੰ ਇੱਦਾਂ ਦੇਖ ਕੇ ਮੈਂ ਅੱਖਾਂ ਹੀ ਬੰਦ ਕਰ ਲਈਆਂ। ਮੈਨੂੰ ਸ਼ਰਮਾਉਂਦੇ ਹੋਏ ਦੇਖ ਕੇ ਉੱਥੋਂ ਉਹ ਚਲਾ ਗਿਆ। ਕੁਝ ਦੇਰ ਬਾਅਦ ਸਾਰੇ ਕੱਪੜੇ ਪਾ ਕੇ ਆਇਆ ਤੇ ਕੱਲ੍ਹ ਜਦੋਂ ਘਰ ਆਇਆ ਸੀ ਤਾਂ ਥੋੜ੍ਹੀ ਦੇਰ ਦੇ ਲਈ ਮੈਨੂੰ ਉਹਦੇ ਨਾਲ ਬਗੈਰੀਅਤ ਜਿਹੀ ਹੋ ਗਈ, ਪਰ ਹੁਣ ਸਾਡੇ ਘਰ ਵਿੱਚ ਹੀ ਸੀ ਤਾਂ ਮੈਨੂੰ ਆਪਣਾ ਘਰ ਭਰਿਆ ਭਰਿਆ ਹੋਇਆ ਲੱਗਦਾ ਸੀ। ਇੱਦਾਂ ਲੱਗਦਾ ਸੀ ਕਿ ਕੋਈ ਆਪਣਾ ਮੇਰੇ ਆਲੇ ਦੁਆਲੇ ਆ। ਇਸ ਲਈ ਮੇਰੇ ਜੇਠ ਨੇ ਆਫਿਸ ਜਾਣ ਤੋਂ ਪਹਿਲਾਂ ਮੈਨੂੰ ਇੱਕ ਆਈਡੀਆ ਦਿੱਤਾ ਸੀ। ਉਹਨੇ ਮੈਨੂੰ ਕੈਂਡਲ ਨਾਈਟ ਡਿਨਰ ਦਾ ਆਈਡੀਆ ਦੱਸਿਆ। ਕਹਿਣ ਲੱਗਾ ਕਿ ਭਾਬੀ, ਕੱਲ੍ਹ ਮੈਂ ਜਲਦੀ ਆ ਕੇ ਤੇਰਾ ਪਲਾਨ ਖਰਾਬ ਕਰ ਦਿੱਤਾ। ਅੱਜ ਰਾਤ ਮੈਂ ਥੋੜ੍ਹਾ ਲੇਟ ਆਊਂਗਾ ਤਾਂ ਮੈਂ ਬਾਹਰ ਹੀ ਰੋਟੀ ਖਾ ਲਊਂਗਾ। ਤੂੰ ਆਪਣੇ ਘਰ ਵਾਲੇ ਦੇ ਨਾਲ ਟਾਈਮ ਸਪੈਂਡ ਕਰ ਸਕਦੀ ਹੈ। ਮੈਂ ਤੁਹਾਨੂੰ ਡਿਸਟਰਬ ਨਹੀਂ ਕਰੂੰਗਾ। ਮੈਨੂੰ ਉਹਦਾ ਕੈਂਡਲ ਨਾਈਟ ਵਾਲਾ ਆਈਡੀਆ ਸਮਝ ਆਇਆ ਸੀ। ਮੈਨੂੰ ਡਿਨਰ ਨੂੰ ਰੋਮਾਂਟਿਕ ਮੂਡ ਵਿੱਚ ਬਣਾਉਣ ਦਾ ਚੰਗੀ ਤਰ੍ਹਾਂ ਪਤਾ ਸੀ। ਮੈਂ ਦੀਪ ਨੂੰ ਫੋਨ ਕੀਤਾ। ਉਹ ਕਿਸੇ ਕੰਮ ਵਿੱਚ ਬਿਜ਼ੀ ਸੀ, ਇਸੇ ਕਰਕੇ ਉਹਨਾਂ ਉਹਨੇ ਮੇਰਾ ਫੋਨ ਨਹੀਂ ਚੁੱਕਿਆ। ਮੈਂ ਉਹਨੂੰ ਮੈਸੇਜ ਕੀਤਾ। ਮੈਸੇਜ ਦੇਖ ਕੇ ਮੈਨੂੰ ਲੱਗਿਆ ਕਿ ਉਹ ਸ਼ਾਮ ਨੂੰ ਜਲਦੀ ਘਰ ਆ ਜਾਊਗਾ। ਸ਼ਾਮ ਹੋ ਗਈ ਤੇ ਮੈਂ ਵਧੀਆ ਤਿਆਰੀ ਕੀਤੀ ਸੀ, ਪਰ ਸਾਰਾ ਦਿਨ ਦੀਪ ਨੇ ਮੇਰਾ ਫੋਨ ਹੀ ਨਹੀਂ ਚੁੱਕਿਆ। ਬਸ ਮੈਸੇਜ ਦਾ ਜਵਾਬ ਓਕੇ ਦਿੱਤਾ। ਮੈਨੂੰ ਸਮਝ ਆਇਆ ਕਿ ਅੱਜ ਉਹ ਜਲਦੀ ਘਰ ਆਊਗਾ। ਸ਼ਾਮ ਨੂੰ ਜਲਦੀ ਘਰ ਆਇਆ। ਇਹ ਦੇਖ ਕੇ ਮੈਂ ਖੁਸ਼ ਹੋ ਗਈ, ਪਰ ਆਉਂਦੇ ਹੀ ਦੀਪ ਥੋੜ੍ਹਾ ਥੱਕਿਆ ਜਿਹਾ ਲੱਗਦਾ ਸੀ। ਮੈਂ ਉਹਦੇ ਨਾਲ ਡਿਨਰ ਕੀਤਾ, ਪਰ ਬਾਕੀ ਚੀਜ਼ਾਂ ਦੇ ਲਈ ਮੈਂ ਫੋਰਸ ਨਹੀਂ ਕਰ ਸਕੀ।
ਕਿਉਂਕਿ ਉਹ ਪਹਿਲਾਂ ਹੀ ਥੱਕਿਆ ਹੋਇਆ ਲੱਗਦਾ ਸੀ। ਵੈਸੇ ਵੀ ਉਹ ਮੇਰਾ ਹੀ ਘਰ ਵਾਲਾ ਸੀ। ਜ਼ਬਰਦਸਤੀ ਕਰਨਾ ਜਾਂ ਕਿਸੇ ਚੀਜ਼ ਦੀ ਜਲਦਬਾਜ਼ੀ ਕਰਨ ਦੀ ਕੋਈ ਲੋੜ ਨਹੀਂ ਸੀ। ਅੱਜ ਦਾ ਦਿਨ ਦੀਪ ਦੇ ਨਾਲ ਟਾਈਮ ਬਿਤਾਉਣ ਦਾ ਕੋਈ ਆਖਰੀ ਦਿਨ ਨਹੀਂ ਸੀ। ਇਸ ਲਈ ਉਹਨੂੰ ਥੱਕਿਆ ਹੋਇਆ ਦੇਖ ਕੇ ਮੈਂ ਉਹਨੂੰ ਕੁਝ ਨਹੀਂ ਕਿਹਾ। ਮੈਂ ਉਹਨੂੰ ਕਮਰੇ ਵਿੱਚ ਚੁੱਪ ਕਰਕੇ ਸੌਣ ਦਿੱਤਾ। ਉਹਦੇ ਸੌਂ ਜਾਣ ਤੋਂ ਬਾਅਦ ਮੈਂ ਰਸੋਈ ਸਾਫ਼ ਕੀਤੀ ਤੇ ਰਸੋਈ ਦਾ ਕੰਮ ਖਤਮ ਕਰਕੇ ਮੈਂ ਟੀਵੀ ਦੇਖਦੀ ਸੀ। ਰਾਤ ਦੇ ਬਾਰਾਂ ਵੱਜਣ ਵਾਲੇ ਸੀ। ਮੇਰਾ ਜੇਠ ਹਜੇ ਵੀ ਘਰ ਨਹੀਂ ਆਇਆ ਸੀ। ਮੈਂ ਉਹਨੂੰ ਫੋਨ ਕਰਨ ਦਾ ਸੋਚਿਆ। ਘਰ ਦਾ ਦਰਵਾਜ਼ਾ ਖੁੱਲ੍ਹਿਆ, ਉਦੋਂ ਹੀ ਮੇਰਾ ਜੇਠ ਘਰੇ ਆ ਗਿਆ। ਮੈਂ ਉਹਨੂੰ ਰੋਟੀ ਦਾ ਪੁੱਛਿਆ, ਪਰ ਉਹਨੇ ਕਿਹਾ ਕਿ ਉਹ ਖਾ ਕੇ ਆਇਆ। ਦੋ ਮਿੰਟ ਮੇਰੇ ਨਾਲ ਗੱਲਾਂ ਕਰਕੇ ਆਪਣੇ ਕਮਰੇ ਵਿੱਚ ਚਲਾ ਗਿਆ। ਮੈਂ ਵੀ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਇੱਦਾਂ ਹੀ ਦਿਨ ਲੰਘਣ ਲੱਗ ਪਏ। ਮੇਰਾ ਜੇਠ ਬਾਰਾਂ ਵਜੇ ਤੋਂ ਸੱਤ ਵਜੇ ਤੱਕ ਆਫਿਸ ਦੇ ਵਿੱਚ ਰਹਿੰਦਾ ਸੀ। ਸਵੇਰੇ ਸਵੇਰੇ ਕੰਮ ਵਿੱਚ ਮੇਰੀ ਮਦਦ ਵੀ ਕਰਦਾ ਸੀ। ਜਿੱਦਾਂ ਉਹ ਮੇਰੀ ਮਦਦ ਕਰਦਾ ਸੀ, ਉੱਦਾਂ ਹੀ ਮਦਦ ਮੇਰੇ ਘਰ ਵਾਲੇ ਨੇ ਨਹੀਂ ਕੀਤੀ ਸੀ। ਮੇਰੇ ਜੇਠ ਦੇ ਨਾਲ ਜੋ ਵੀ ਕੁੜੀ ਵਿਆਹ ਕਰਵਾਊਗੀ, ਉਹ ਬੜੀ ਕਿਸਮਤ ਵਾਲੀ ਹੋਊਗੀ। ਇੱਦਾਂ ਕਹਿਣ ਵਿੱਚ ਕੋਈ ਹਰਜ ਨਹੀਂ ਸੀ, ਕਿਉਂਕਿ ਉਹ ਹਰ ਚੀਜ਼ ਵਿੱਚ ਪਰਫੈਕਟ ਸੀ। ਇੱਕ ਦਿਨ ਰਾਤ ਨੂੰ ਮੈਂ ਸਾਡੇ ਕਮਰੇ ਵਿੱਚ ਦੀਪ ਦੇ ਕੱਪੜੇ ਦੇਖਦੀ ਸੀ। ਉਹਦੀਆਂ ਕੁਝ ਸ਼ਰਟਾਂ ਧੋਣ ਵਾਲੀਆਂ ਸੀ ਤਾਂ ਮੈਨੂੰ ਉਹਦੀ ਪੈਂਟ ਵਿੱਚੋਂ ਦਿੱਲੀ ਦੀ ਟਿਕਟ ਮਿਲੀ। ਮੈਂ ਉਹਨੂੰ ਪੁੱਛਿਆ ਕਿ ਕਿਹੜੀ ਟਿਕਟ ਆ? ਉਹਨੇ ਕਿਹਾ ਕਿ ਕੁਝ ਦਿਨਾਂ ਦੇ ਲਈ ਮੈਂ ਦਿੱਲੀ ਜਾਣਾ, ਆਫਿਸ ਵੱਲੋਂ ਮੈਨੂੰ ਟਿਕਟ ਮਿਲੀ ਆ, ਆਫਿਸ ਵਿੱਚ ਪਾਰਟੀ ਰੱਖੀ ਸੀ, ਇਸ ਲਈ ਮੈਂ ਦਿੱਲੀ ਜਾ ਰਿਹਾ। ਪਾਰਟੀ ਦੀ ਗੱਲ ਸੁਣ ਕੇ ਮੈਨੂੰ ਲੱਗਿਆ ਕਿ ਦੀਪ ਮੈਨੂੰ ਵੀ ਨਾਲ ਲੈ ਕੇ ਜਾਊਗਾ। ਮੈਂ ਕਿਹਾ, ਪਾਰਟੀ ਆ ਤਾਂ ਫਿਰ ਅਸੀਂ ਕਦੋਂ ਜਾਵਾਂਗੇ? ਤਾਂ ਉਹ ਕਹਿਣ ਲੱਗਿਆ ਕਿ ਤੂੰ ਇਹ ਕੀ ਕਹਿ ਰਹੀ ਹੈ? ਮੈਂ ਕਿਹਾ, ਦੀਪ, ਪਾਰਟੀ ਦੇ ਲਈ ਤੂੰ ਮੈਨੂੰ ਵੀ ਨਾਲ ਲੈ ਕੇ ਚੱਲ। ਉਹ ਮੈਨੂੰ ਕਹਿਣ ਲੱਗਾ ਕਿ ਇਹ ਪਾਰਟੀ ਕਲਾਇੰਟ ਦੇ ਲਈ ਆ, ਉੱਥੇ ਪਰਿਵਾਰ ਦਾ ਕੋਈ ਕੰਮ ਨਹੀਂ, ਇਸ ਲਈ ਮੈਂ ਤੈਨੂੰ ਨਹੀਂ ਲਿਜਾ ਸਕਦਾ। ਪਾਰਟੀ ਦਾ ਸੁਪਨਾ ਦੇਖਣਾ ਬੰਦ ਕਰ, ਮੈਂ ਆਪਣੇ ਆਫਿਸ ਦੇ ਦੋਸਤਾਂ ਨਾਲ ਇਕੱਲਾ ਚੱਲਾਂ। ਉਹਨੇ ਇੱਕੋ ਮਿੰਟ ਵਿੱਚ ਮੇਰੀਆਂ ਤਾਂ ਸਾਰੀਆਂ ਖੁਸ਼ੀਆਂ ਨੂੰ ਖਤਮ ਹੀ ਕਰ ਦਿੱਤਾ। ਅਗਲੇ ਦਿਨ ਦੀਪ ਦਿੱਲੀ ਦੇ ਲਈ ਚਲਾ ਗਿਆ। ਤਿੰਨ ਦਿਨ ਲਈ ਦਿੱਲੀ ਗਿਆ। ਪਾਰਟੀ ਦੋ ਦਿਨ ਦੀ ਸੀ, ਪਰ ਇਸ ਦੇ ਬਾਅਦ ਦੋ ਦਿਨ ਦੇ ਆਫਿਸ ਵਿੱਚ ਉਹਦੇ ਕੰਮ ਸੀ। ਇਹਦੇ ਲਈ ਉਹਦੇ ਜਾਣ ਦੇ ਬਾਅਦ ਮੇਰੇ ਦੇ ਨਾਲ ਮੈਂ ਘਰ ਵਿੱਚ ਇਕੱਲੀ ਹੀ ਸੀ। ਉਦੋਂ ਹੀ ਮੇਰੇ ਜੇਠ ਦੇ ਆਫਿਸ ਵਿੱਚ ਵੀ ਪਾਰਟੀ ਸੀ। ਉਹ ਮੈਨੂੰ ਆਪਣੇ ਨਾਲ ਲੈ ਕੇ ਗਿਆ। ਇੱਕ ਪਾਸੇ ਮੇਰਾ ਘਰ ਵਾਲਾ ਸੀ ਜੋ ਮੈਨੂੰ ਆਪਣੇ ਨਾਲ ਕਿਤੇ ਵੀ ਨਹੀਂ ਲੈ ਕੇ ਜਾਂਦਾ ਸੀ, ਦੂਜੇ ਪਾਸੇ ਮੇਰਾ ਜੇਠ ਸੀ, ਮੇਰੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕਰਦਾ ਸੀ। ਮੈਨੂੰ ਆਪਣੇ ਨਾਲ ਆਫਿਸ ਵਿੱਚ ਪਾਰਟੀ ਤੇ ਲੈ ਗਿਆ ਤੇ ਆਪਣੇ ਨਾਲ ਹੀ ਮੈਨੂੰ ਇੱਦਾਂ ਘੁਮਾ ਰਿਹਾ ਸੀ ਜਿੱਦਾਂ ਮੈਂ ਉਹਦੀ ਗਰਲ ਫਰੈਂਡ ਹੋਵਾਂ। ਪਾਰਟੀ ਸ਼ੁਰੂ ਹੋਣ ਤੋਂ ਪਹਿਲਾਂ ਉੱਥੇ ਇੱਕ ਹੋਰ ਫੰਕਸ਼ਨ ਸੀ।
ਜੇਠ ਨੂੰ ਬੈਸਟ ਪਰਫਾਰਮੈਂਸ ਦਾ ਅਵਾਰਡ ਮਿਲਿਆ ਸੀ। ਅਵਾਰਡ ਲੈਂਦੇ ਹੋਏ ਉਹ ਆਪਣੇ ਨਾਲ ਸਟੇਜ ਤੇ ਮੈਨੂੰ ਵੀ ਲੈ ਕੇ ਗਿਆ। ਉਹ ਮੇਰੀ ਹਰ ਛੋਟੀ ਚੀਜ਼ ਨੂੰ ਬੜਾਪਣ ਦੇ ਰਿਹਾ ਸੀ। ਪਾਰਟੀ ਤੋਂ ਘਰ ਆਉਂਦੇ ਵੇਲੇ ਮੈਂ ਉਹਨੂੰ ਪੁੱਛਿਆ ਕਿ ਭਾਜੀ, ਓਫੀਸ਼ੀਅਲ ਪਾਰਟੀ ਸੀ ਤਾਂ ਤਾਂ ਵੀ ਤੁਸੀਂ ਮੈਨੂੰ ਆਪਣੇ ਨਾਲ ਕਿਉਂ ਲੈ ਕੇ ਗਏ? ਤਾਂ ਉਹ ਕਹਿਣ ਲੱਗਿਆ ਕਿ ਭਾਬੀ, ਇੱਦਾਂ ਦਾ ਕੁਝ ਨਹੀਂ ਆ, ਤੂੰ ਬੜੀ ਭੋਲੀ ਆ। ਪਾਰਟੀ ਵਿੱਚ ਸਿਰਫ ਵਰਕਰ ਹੀ ਨਹੀਂ ਹੁੰਦੇ, ਅਸਲ ਵਿੱਚ ਸਾਨੂੰ ਆਪਣੇ ਪਰਿਵਾਰ ਨੂੰ ਵੀ ਨਾਲ ਲਿਜਾਣਾ ਚਾਹੀਦਾ। ਇਹ ਪਾਰਟੀ ਹੋਣ ਤੋਂ ਪਹਿਲਾਂ ਦੱਸਿਆ ਜਾਂਦਾ ਕਿ ਪਰਿਵਾਰ ਦੇ ਮੈਂਬਰ ਨਾਲ ਪਾਰਟੀ ਵਿੱਚ ਆ ਸਕਦੇ ਆ। ਮੇਰੇ ਜੇਠ ਨੇ ਮੈਨੂੰ ਚੰਗੀ ਤਰ੍ਹਾਂ ਸਮਝਾ ਦਿੱਤਾ ਸੀ। ਉਸ ਰਾਤ ਜਦੋਂ ਮੈਂ ਘਰ ਜਾ ਕੇ ਰਾਤ ਨੂੰ ਆਪਣੇ ਕਮਰੇ ਵਿੱਚ ਕੱਪੜੇ ਬਦਲਦੀ ਸੀ ਤੇ ਪਿੱਛੇ ਵਾਲੀ ਹੁੱਕ ਹੀ ਨਹੀਂ ਖੁੱਲ੍ਹਦੀ ਸੀ। ਦੀਪ ਵੀ ਘਰੇ ਨਹੀਂ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕਿਹਦੇ ਕੋਲੋਂ ਮਦਦ ਲਵਾਂ। ਮੈਂ ਆਪ ਬੜੀ ਕੋਸ਼ਿਸ਼ ਕੀਤੀ ਤਾਂ ਅਚਾਨਕ ਹੀ ਮੇਰਾ ਜੇਠ ਕਮਰੇ ਵਿੱਚ ਆ ਗਿਆ। ਮੈਨੂੰ ਇਸ ਤਰ੍ਹਾਂ ਪਰੇਸ਼ਾਨ ਦੇਖ ਕੇ ਉਹ ਮੇਰੇ ਕੋਲ ਆਇਆ ਤੇ ਪੁੱਛਿਆ, ਕੀ ਹੋਇਆ? ਉਹ ਕਹਿਣ ਲੱਗਾ, ਭਾਬੀ, ਮੈਂ ਆਪਣੀ ਪ੍ਰੋਬਲਮ ਲੈ ਕੇ ਆਇਆ ਸੀ, ਪਰ ਤੂੰ ਤਾਂ ਆਪ ਹੀ ਮੁਸ਼ਕਲ ਵਿੱਚ ਖੜ੍ਹੀ ਹੈ। ਮੈਂ ਉਹਦੇ ਕੋਲੋਂ ਮਦਦ ਨਹੀਂ ਮੰਗੀ ਸੀ, ਫਿਰ ਵੀ ਉਹਨੇ ਅੱਗੇ ਹੋ ਕੇ ਆਪਣੇ ਹੱਥ ਨਾਲ ਮੇਰੀ ਡਰੈਸ ਦੀ ਹੁੱਕ ਖੋਲ੍ਹ ਦਿੱਤੀ। ਇਸ ਤੋਂ ਬਾਅਦ ਉਹ ਕਮਰੇ 'ਚੋਂ ਬਾਹਰ ਚਲਾ ਗਿਆ। ਥੋੜ੍ਹੀ ਦੇਰ ਬਾਅਦ ਕੱਪੜੇ ਬਦਲ ਕੇ ਮੈਂ ਬਾਹਰ ਗਈ ਤਾਂ ਮੈਂ ਉਹਨੂੰ ਕਿਹਾ ਕਿ ਭਾਜੀ, ਦੱਸੋ ਤੁਹਾਨੂੰ ਕੀ ਪ੍ਰੋਬਲਮ ਆ? ਕਹਿਣ ਲੱਗਾ ਕਿ ਗਰਮੀ ਬਹੁਤ ਵੱਧ ਗਈ ਆ, ਮੇਰੇ ਕਮਰੇ ਦਾ ਏਸੀ ਬੰਦ ਹੋ ਗਿਆ, ਸਾਰੀ ਰਾਤ ਮੈਂ ਬਿਨਾਂ ਏਸੀ ਦੇ ਕਿੱਦਾਂ ਸੌਂਗਾ? ਹੁਣ ਸੌਣ ਦਾ ਕੀ ਕਰਾਂ, ਇਹ ਤੂੰ ਹੀ ਦੱਸ। ਸਾਡੇ ਘਰ ਵਿੱਚ ਸਿਰਫ ਦੋ ਹੀ ਏਸੀ ਸੀ, ਸਾਡੇ ਕਮਰੇ ਵਿੱਚ ਤੇ ਇੱਕ ਗੈਸਟ ਰੂਮ ਵਿੱਚ। ਮੇਰਾ ਜੇਠ ਗੈਸਟ ਰੂਮ ਵਿੱਚ ਹੀ ਸੌਂਦਾ ਸੀ। ਹੁਣ ਉਹਨੂੰ ਨੀਂਦ ਨਹੀਂ ਆਊਗੀ। ਇਹ ਸੁਣ ਕੇ ਮੈਂ ਉਹਨੂੰ ਆਪਣੇ ਕਮਰੇ ਵਿੱਚ ਸੌਣ ਲਈ ਕਹਿ ਦਿੱਤਾ। ਉਸ ਵੇਲੇ ਜੇਠ ਮੇਰੇ ਕਮਰੇ ਵਿੱਚ ਬੈੱਡ ਤੇ ਸੁੱਤਾ ਸੀ। ਦੀਪ ਦੀ ਥਾਂ ਅੱਜ ਉਹਨੇ ਲੈ ਲਈ ਸੀ। ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਮੈਨੂੰ ਮੈਨੂੰ ਬੜਾ ਅਨਕੰਫਰਟੇਬਲ ਫੀਲ ਹੁੰਦਾ ਸੀ। ਕੁਝ ਹੀ ਦਿਨਾਂ ਵਿੱਚ ਮੈਨੂੰ ਆਪਣੇ ਨਾਲ ਇੰਨਾ ਕੰਫਰਟੇਬਲ ਬਣਾ ਦੇਊਗਾ, ਇਹ ਮੈਨੂੰ ਅੰਦਾਜ਼ਾ ਨਹੀਂ ਸੀ। ਇੱਦਾਂ ਹੀ ਅਗਲੇ ਦਿਨ ਮੇਰੇ ਜੇਠ ਨੂੰ ਛੁੱਟੀ ਸੀ ਤੇ ਘਰ ਸਮਾਨ ਵੀ ਖਤਮ ਹੋ ਗਿਆ। ਮੈਂ ਉਹ ਸਮਾਨ ਖਰੀਦਣ ਦੇ ਲਈ ਜਾਣਾ ਸੀ। ਦੀਪ ਬਾਹਰ ਜਾਣ ਤੋਂ ਪਹਿਲਾਂ ਮੈਨੂੰ ਪੈਸੇ ਨਹੀਂ ਦੇ ਕੇ ਗਿਆ ਸੀ। ਜਦੋਂ ਮੈਂ ਰੋਟੀ ਬਣਾਉਣ ਬਾਰੇ ਸੋਚਿਆ ਤਾਂ ਮੈਨੂੰ ਕੋਈ ਸਮਾਨ ਹੀ ਨਹੀਂ ਦਿਖਦਾ ਸੀ, ਤਾਂ ਦੂਸਰੇ ਪਾਸੇ ਚੀਜ਼ਾਂ ਖਤਮ ਹੋ ਗਈਆਂ ਸੀ। ਮੇਰੇ ਕੋਲ ਥੋੜ੍ਹੇ ਜਿਹੇ ਪੈਸੇ ਵੀ ਨਹੀਂ ਸੀ। ਮੈਂ ਦੀਪ ਨੂੰ ਫੋਨ ਕੀਤਾ ਤਾਂ ਮੇਰੇ ਜੇਠ ਨੇ ਮੈਨੂੰ ਰੋਕ ਦਿੱਤਾ। ਉਹਨੇ ਕਿਹਾ ਕਿ ਭਾਬੀ, ਮੈਂ ਵੀ ਇਸ ਘਰ ਦਾ ਮੈਂਬਰ ਹਾਂ, ਚੱਲ ਮੈਂ ਤੈਨੂੰ ਸਾਰਾ ਸੌਦਾ ਚੁਕਾ ਦਿੰਨਾ, ਦੁਪਹਿਰ ਦੀ ਰੋਟੀ ਬਾਹਰ ਹੀ ਆਪਾਂ ਖਾਵਾਂਗੇ। ਸਭ ਤੋਂ ਪਹਿਲਾਂ ਮੇਰੇ ਜੇਠ ਨੇ ਮੈਨੂੰ ਹੋਟਲ ਵਿੱਚ ਲਿਜਾ ਕੇ ਰੋਟੀ ਖਵਾਈ ਤੇ ਫਿਰ ਅਸੀਂ ਮਾਲ ਵਿੱਚ ਜਾ ਕੇ ਖਰੀਦਦਾਰੀ ਕੀਤੀ। ਜੋ ਵੀ ਚੀਜ਼ਾਂ ਪਸੰਦ ਆਈਆਂ, ਮੇਰੇ ਜੇਠ ਨੇ ਮੈਨੂੰ ਦਵਾ ਦਿੱਤੀਆਂ ਸੀ।
ਰਾਸ਼ਨ ਦੇ ਇਲਾਵਾ ਮੈਂ ਹੋਰ ਵੀ ਚੀਜ਼ਾਂ ਖਰੀਦੀਆਂ ਸੀ। ਸਾਰੇ ਪੈਸੇ ਮੇਰੇ ਜੇਠ ਨੇ ਹੀ ਦਿੱਤੇ ਸੀ। ਦੀਪ ਤਾਂ ਹਮੇਸ਼ਾ ਕੰਜੂਸੀ ਕਰਦਾ ਸੀ। ਸੌਦੇ ਦੇ ਇਲਾਵਾ ਕੋਈ ਹੋਰ ਚੀਜ਼ ਲੈਣ ਬਾਰੇ ਸੋਚ ਸੋਚਾਂ ਤਾਂ ਰੋਣ ਹੀ ਲੱਗ ਜਾਂਦਾ ਸੀ। ਪਰ ਮੇਰੇ ਜੇਠ ਨੇ ਮੈਨੂੰ ਜੋ ਚਾਹੀਦਾ ਸੀ ਲੈ ਕੇ ਦਿੱਤਾ। ਉਹਦਾ ਯਕੀਨ ਇੱਦਾਂ ਲੱਗਦਾ ਸੀ ਜਿੱਦਾਂ ਮੇਰਾ ਦਿਲ ਜਿੱਤਣ ਦੀ ਹੀ ਕੋਸ਼ਿਸ਼ ਕਰਦਾ ਹੋਵੇ। ਉਸ ਰਾਤ ਨੂੰ ਮੈਂ ਮਾਲ ਵਿੱਚੋਂ ਖਰੀਦੀ ਹੋਈ ਨਾਈਟ ਡਰੈਸ ਪਾਈ ਹੋਈ ਸੀ। ਮੈਨੂੰ ਇਸ ਡਰੈਸ ਵਿੱਚ ਦੇਖ ਕੇ ਮੇਰਾ ਜੇਠ ਤਾਂ ਦੇਖਦਾ ਹੀ ਰਹਿ ਗਿਆ। ਉਹਨੇ ਕਿਹਾ ਕਿ ਭਾਬੀ, ਤੂੰ ਤਾਂ ਬਹੁਤ ਸੋਹਣੀ ਲੱਗਦੀ ਏਂ। ਮੇਰੇ ਨਾਲ ਹੀ ਕਮਰੇ ਵਿੱਚ ਉਹ ਸੁੱਤਾ ਸੀ। ਰਾਤ ਨੂੰ ਅਣਜਾਣੇ ਵਿੱਚ ਮੈਂ ਉਹਨੂੰ ਆਪਣੇ ਵੱਲ ਖਿੱਚ ਕੇ ਗਲੇ ਲਾ ਲਿਆ। ਸਵੇਰ ਨੂੰ ਮੇਰੀ ਅੱਖ ਖੁੱਲ੍ਹੀ ਤਾਂ ਉਹ ਮੇਰੇ ਬਹੁਤ ਹੀ ਕੋਲ ਸੀ। ਮੈਂ ਫਟਾਫਟ ਆਪਣੇ ਜੇਠ ਤੋਂ ਦੂਰ ਹੋ ਗਈ। ਉੱਠ ਕੇ ਮੈਂ ਆਪਣੇ ਕੰਮ ਵਿੱਚ ਲੱਗ ਗਈ। ਅੱਜ ਵੀ ਮੇਰੇ ਜੇਠ ਨੇ ਕੰਮ ਤੋਂ ਛੁੱਟੀ ਲਈ ਸੀ। ਸਵੇਰ ਦੀ ਰੋਟੀ ਖਾਣ ਤੋਂ ਬਾਅਦ ਮੈਂ ਭਾਂਡੇ ਧੋਂਦੀ ਸੀ ਤਾਂ ਅਚਾਨਕ ਮੇਰਾ ਜੇਠ ਮੇਰੇ ਮਗਰ ਆ ਗਿਆ। ਮੇਰੇ ਹੱਥਾਂ ਵਿੱਚ ਸਾਬਣ ਦੀ ਝੱਗ ਸੀ। ਮੇਰੇ ਜੇਠ ਨੇ ਅਚਾਨਕ ਮੇਰੇ ਢਿੱਡ ਤੇ ਚੂੰਡੀ ਜਿਹੀ ਵੱਢੀ ਤੇ ਮੈਂ ਕੰਬ ਗਈ ਤਾਂ ਮੇਰੇ ਜਜ਼ਬਾਤ ਹੋਰ ਵੀ ਵਿਗੜ ਗਏ ਤੇ ਮੈਂ ਜੇਠ ਦੇ ਉੱਤੇ ਹੀ ਡਿੱਗ ਗਈ। ਰਸੋਈ ਵਿੱਚ ਅਸੀਂ ਦੋਨੋਂ ਇੱਕ ਦੂਸਰੇ ਦੇ ਬੇਹੱਦ ਕੋਲ ਸੀ। ਮੇਰੇ ਹੱਥਾਂ ਦੀ ਝੱਗ ਮੇਰੇ ਜੇਠ ਦੇ ਮੂੰਹ ਤੇ ਲੱਗ ਗਈ। ਇਹ ਦੇਖ ਕੇ ਮੈਂ ਹੱਸ ਪਈ। ਮੈਨੂੰ ਹੱਸਦੀ ਹੋਈ ਨੂੰ ਦੇਖ ਕੇ ਉਹ ਪਿਆਰ ਦੀਆਂ ਨਜ਼ਰਾਂ ਨਾਲ ਦੇਖਣ ਲੱਗਾ। ਉਹਦੀਆਂ ਨਜ਼ਰਾਂ ਵਿੱਚ ਮੈਂ ਬੜਾ ਪਿਆਰ ਦੇਖਿਆ ਸੀ, ਕੁਝ ਬੋਲਦਾ ਹੀ ਨਹੀਂ ਸੀ। ਇਹ ਦੇਖ ਕੇ ਮੈਂ ਹੱਸਣਾ ਬੰਦ ਕਰ ਦਿੱਤਾ। ਉਹਦੇ ਤੋਂ ਦੂਰ ਹੁੰਦੇ ਹੀ ਮੈਂ ਉਹਨੂੰ ਪੁੱਛਿਆ ਕਿ ਤੁਸੀਂ ਮੇਰੇ ਚੂੰਡੀ ਜਿਹੀ ਕਿਉਂ ਵੱਢੀ? ਤਾਂ ਕਹਿਣ ਲੱਗਾ ਕਿ ਭਾਬੀ, ਤੇਰੇ ਢਿੱਡ ਤੇ ਮੈਨੂੰ ਕੀੜੀ ਜਿਹੀ ਦਿਖੀ ਸੀ, ਉਹਨੂੰ ਫੜ ਰਿਹਾ ਸੀ। ਉਹਨੇ ਮੇਰਾ ਹੱਥ ਆਪਣੇ ਚਿਹਰੇ ਤੇ ਰੱਖ ਦਿੱਤਾ। ਫਿਰ ਸਾਡੇ ਵਿੱਚ ਮਸਤੀ ਸ਼ੁਰੂ ਹੋ ਗਈ। ਮਸਤੀ ਕਰਦੇ ਕਰਦੇ ਉਹਨੇ ਮੈਨੂੰ ਗਲੇ ਲਾ ਲਿਆ। ਹੌਲੀ-ਹੌਲੀ ਮੈਂ ਆਪਣੀ ਮਰਿਆਦਾ ਭੁੱਲਣ ਲੱਗ ਪਈ। ਸਾਡੇ ਵਿੱਚ ਕੁਝ ਗਲਤ ਹੋਣ ਤੋਂ ਪਹਿਲਾਂ ਅਸੀਂ ਇੱਕ ਦੂਜੇ ਤੋਂ ਦੂਰ ਹੋ ਗਏ। ਉਸ ਦਿਨ ਪੂਰਾ ਦਿਨ ਮੇਰੇ ਦਿਮਾਗ ਵਿੱਚ ਜੇਠ ਦੇ ਹੀ ਖਿਆਲ ਆਉਂਦੇ ਰਹੇ। ਉਹ ਮੇਰੇ ਇੰਨਾ ਕੋਲ ਸੀ, ਉਹਦੀਆਂ ਅੱਖਾਂ ਵਿੱਚ ਮੈਨੂੰ ਆਪਣੇ ਲਈ ਮੈਂ ਪਿਆਰ ਦਿਖਦਾ ਸੀ। ਵੈਸੇ ਵੀ ਦੀਪ ਮੈਨੂੰ ਇਗਨੋਰ ਕਰਦਾ ਸੀ। ਘਰ ਵਿੱਚ ਦੂਜਾ ਬੰਦਾ ਘੱਟੋ-ਘੱਟ ਮੇਰੀ ਦੇਖਭਾਲ ਤੇ ਪਰਵਾਹ ਤਾਂ ਕਰਦਾ ਸੀ। ਮੇਰੇ ਜੇਠ ਨੂੰ ਕੀ ਚਾਹੀਦਾ ਸੀ, ਮੈਨੂੰ ਸਮਝ ਆ ਗਈ ਸੀ। ਪਿਛਲੇ ਕੁਝ ਦਿਨਾਂ ਵਿੱਚ ਦੀਪ ਤੋਂ ਮੈਂ ਜਿਸ ਸੁੱਖ ਦੀ ਉਮੀਦ ਲਾ ਕੇ ਬੈਠੀ ਸੀ, ਉਸ ਵੇਲੇ ਸ਼ਾਇਦ ਜੇਠ ਕੋਲੋਂ ਮੈਨੂੰ ਮਿਲਣ ਵਾਲਾ ਸੀ। ਮੇਰਾ ਜੇਠ ਉਮਰ ਵਿੱਚ ਵੱਡਾ ਸੀ, ਪਰ ਸੋਹਣਾ ਤੇ ਜਵਾਨ ਸੀ। ਦੀਪ ਤਾਂ ਇਹ ਸਭ ਕੁਝ ਚੰਗੀ ਤਰ੍ਹਾਂ ਜਾਣਦਾ ਸੀ ਕਿ ਕਿਸੇ ਔਰਤ ਨੂੰ ਕਿੱਦਾਂ ਖੁਸ਼ ਰੱਖਣਾ ਚਾਹੀਦਾ। ਰਾਤ ਨੂੰ ਵੀ ਦੀਪ ਦੇ ਘਰ ਆਉਣ ਦੀ ਖਬਰ ਮਿਲੀ, ਪਰ ਇਹ ਰਾਤ ਦੇ ਨੌ ਵਜੇ ਘਰ ਆ ਗਿਆ। ਸੌਣ ਤੋਂ ਪਹਿਲਾਂ ਹੀ ਮੈਨੂੰ ਦੂਸਰੀ ਡਰੈਸ ਪਾਉਣੀ ਪਈ। ਮੇਰੇ ਉੱਪਰ ਉਹ ਨਾਈਟ ਡਰੈਸ ਦੇਖ ਕੇ ਉਹਨੇ ਫਟਾਫਟ ਮੈਨੂੰ ਪੁੱਛਿਆ ਕਿ ਇਹ ਡਰੈਸ ਤੈਨੂੰ ਕਿਹਨੇ ਦਿੱਤੀ? ਮੈਂ ਉਹਨੂੰ ਇਹ ਨਹੀਂ ਦੱਸਿਆ ਕਿ ਇਹ ਡਰੈਸ ਮੈਨੂੰ ਜੇਠ ਨੇ ਲੈ ਕੇ ਦਿੱਤੀ। ਮੈਂ ਕਿਹਾ ਕਿ ਮੇਰੇ ਕੋਲ ਥੋੜ੍ਹੇ ਜਿਹੇ ਪੈਸੇ ਸੀ, ਮੈਂ ਉਹਦੇ ਨਾਲ ਹੀ ਇਹ ਡਰੈਸ ਖਰੀਦ ਲਈ। ਦੀਪ ਮੈਨੂੰ ਸ਼ੱਕ ਵਾਲੀ ਨਜ਼ਰਾਂ ਨਾਲ ਦੇਖਣ ਲੱਗਾ।
ਪਰ ਹੁਣ ਮੈਨੂੰ ਉਹਦੀਆਂ ਨਜ਼ਰਾਂ ਦੀ ਕੋਈ ਪਰਵਾਹ ਨਹੀਂ ਸੀ, ਕਿਉਂਕਿ ਜਿਸ ਬੰਦੇ ਨੇ ਆਪਣੀ ਘਰਵਾਲੀ ਦੀ ਇੱਜ਼ਤ ਨਹੀਂ ਕੀਤੀ, ਉਸ ਬੰਦੇ ਦੇ ਬਾਰੇ ਵਿੱਚ ਸੋਚ ਕੇ ਮੈਂ ਕੀ ਕਰ ਸਕਦੀ ਹਾਂ। ਮੇਰੀ ਪਰਵਾਹ ਮੇਰੇ ਜੇਠ ਨੂੰ ਸੀ, ਉਹ ਰਿਸਪੈਕਟ ਕਰਦਾ ਸੀ। ਮੈਨੂੰ ਇਹ ਸਮਝ ਆਈ ਸੀ ਕਿ ਉਹ ਮੈਨੂੰ ਫੁੱਲਾਂ ਦੀ ਤਰ੍ਹਾਂ ਸੰਭਾਲ ਕੇ ਰੱਖ ਸਕਦਾ। ਹੁਣ ਇਸ ਫੁੱਲਾਂ ਦੀ ਖੁਸ਼ਬੂ ਨੂੰ ਦੇਖ ਕੇ ਉਹਦੀ ਦੇਖਭਾਲ ਕਰਨ ਵਾਲੇ ਮਾਲੀ ਦੇ ਕੋਲ ਹੀ ਹੋਣੀ ਚਾਹੀਦੀ ਆ। ਉਸ ਦਿਨ ਮੈਂ ਦੀਪ ਤੋਂ ਥੋੜ੍ਹੀ ਦੂਰ ਸੀ। ਅਗਲੇ ਦਿਨ ਦੀਪ ਤੇ ਮੇਰਾ ਜੇਠ ਆਪਣੇ ਆਪਣੇ ਟਾਈਮ ਤੇ ਆਫਿਸ ਲਈ ਚਲੇ ਗਏ। ਅੱਜ ਵੀ ਰਸੋਈ ਵਿੱਚ ਕੰਮ ਕਰਦੇ ਵੇਲੇ ਮੇਰੇ ਦਿਮਾਗ ਵਿੱਚ ਜੇਠ ਦਾ ਖਿਆਲ ਆ ਰਿਹਾ ਸੀ ਕਿ ਜੇਠ ਦੇ ਕੋਲ ਜਾ ਕੇ ਦੀਪ ਨੂੰ ਧੋਖਾ ਦੇਵਾਂਗੀ। ਇਸ ਵੇਲੇ ਮੈਂ ਦੋਨਾਂ ਦਾ ਇਸਤੇਮਾਲ ਲੈਣ ਦਾ ਫੈਸਲਾ ਕੀਤਾ। ਮੈਂ ਆਪਣੇ ਜੇਠ ਤੇ ਦੀਪ ਦੋਨਾਂ ਦੇ ਕੋਲ ਹੀ ਮੈਸੇਜ ਭੇਜਿਆ ਕਿ ਮੇਰੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਹੈ। ਮੈਂ ਘਰ ਦਾ ਦਰਵਾਜ਼ਾ ਖੋਲ੍ਹਿਆ, ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਮੈਸੇਜ ਭੇਜਣ ਦੇ ਵੀਹ ਮਿੰਟ ਬਾਅਦ ਮੇਰਾ ਜੇਠ ਘਰੇ ਆ ਗਿਆ। ਘਰ ਆਉਂਦੇ ਹੀ ਉਹ ਮੇਰੇ ਕਮਰੇ ਵਿੱਚ ਆਇਆ। ਮੇਰੇ ਕੋਲ ਆ ਕੇ ਮੇਰੀ ਸਿਹਤ ਬਾਰੇ ਪੁੱਛਣ ਲੱਗਾ। ਉਹਦੇ ਚਿਹਰੇ ਤੇ ਮੇਰੇ ਲਈ ਪਰੇਸ਼ਾਨੀ ਸਾਫ਼ ਦਿਖ ਰਹੀ ਸੀ। ਉਹ ਮੈਨੂੰ ਚੈੱਕ ਕਰਦਾ ਸੀ ਤਾਂ ਮੈਂ ਹੱਸ ਪਈ। ਮੇਰਾ ਹੱਸਣਾ ਦੇਖ ਕੇ ਮੇਰਾ ਜੇਠ ਕਹਿਣ ਲੱਗਾ ਕਿ ਭਾਬੀ, ਤੂੰ ਵੀ ਕੀ ਮਜ਼ਾਕ ਕਰਦੀ ਆਂ, ਤੇਰੀ ਸਿਹਤ ਖਰਾਬ ਹੋ ਗਈ ਆ। ਮੈਸੇਜ ਪੜ੍ਹ ਕੇ ਮੈਂ ਕਿੰਨਾ ਘਬਰਾ ਗਿਆ ਸੀ ਕਿ ਤੈਨੂੰ ਕੀ ਹੋ ਗਿਆ, ਮੈਨੂੰ ਚੰਗੀ ਤਰ੍ਹਾਂ ਦੱਸ, ਮਜ਼ਾਕ ਕਰਨ ਦਾ ਟਾਈਮ ਨਹੀਂ ਆ। ਮੈਂ ਆਪਣੇ ਜੇਠ ਦਾ ਹੱਥ ਫੜਿਆ ਤੇ ਆਪਣੇ ਕੋਲ ਬਿਠਾ ਲਿਆ। ਮੈਂ ਉਹਨੂੰ ਕਿਹਾ ਕਿ ਮੈਨੂੰ ਕੁਝ ਨਹੀਂ ਹੋਇਆ, ਮੈਂ ਬਿਲਕੁਲ ਠੀਕ ਹਾਂ। ਮੈਂ ਤਾਂ ਇੱਕ ਛੋਟਾ ਜਿਹਾ ਇਮਤਿਹਾਨ ਲੈਂਦੀ ਸੀ ਕਿ ਤੇਰਾ ਤੇ ਦੀਪ ਦਾ ਪਿਆਰ ਦੇਖਦੀ ਸੀ। ਮੇਰੇ ਇਸ ਇਮਤਿਹਾਨ ਵਿੱਚ ਤੂੰ ਪਾਸ ਹੋ ਗਿਆ। ਤੇ ਮੇਰੇ ਜੇਠ ਨੇ ਮੇਰੀ ਗੱਲ ਸਮਝ ਲਈ। ਹੌਲੀ-ਹੌਲੀ ਅਸੀਂ ਦੋਨੋਂ ਇੱਕ ਦੂਸਰੇ ਦੇ ਕੋਲ ਹੋਣ ਲੱਗੇ। ਉਹਦਾ ਇੰਨੇ ਚਿਰ ਦਾ ਇੰਤਜ਼ਾਰ ਖਤਮ ਹੋਣ ਵਾਲਾ ਸੀ। ਅਸੀਂ ਦੋਨੋਂ ਇੱਕ ਦੂਜੇ ਦੇ ਕਰੀਬ ਸੀ ਕਿ ਕੁਝ ਪਲਾਂ ਵਿੱਚ ਆਪਣੇ ਪਿਆਰ ਦਾ ਮਜ਼ਾ ਲੈਣ ਵਾਲੇ ਸੀ। ਪਰ ਦੀਪ ਕਮਰੇ ਵਿੱਚ ਉਦੋਂ ਆ ਗਿਆ। ਸਾਨੂੰ ਇਕੱਠੇ ਦੇਖ ਕੇ ਉਹਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਹਨੇ ਮੇਰੇ ਕੋਲ ਆ ਕੇ ਜੇਠ ਨੂੰ ਧੱਕਾ ਦਿੱਤਾ ਤੇ ਕਹਿਣ ਲੱਗਾ ਕਿ ਇਹ ਸਭ ਕੁਝ ਕੀ ਚੱਲਦਾ, ਤੂੰ ਆਪਣੇ ਜੇਠ ਨਾਲ ਸਭ ਕੁਝ ਕਿੱਦਾਂ ਕਰ ਸਕਦੀ ਐ? ਤੈਨੂੰ ਇੱਕ ਵਾਰ ਵੀ ਮੇਰਾ ਖਿਆਲ ਨਹੀਂ ਆਇਆ। ਮੈਂ ਗੁੱਸੇ ਨਾਲ ਕਿਹਾ, ਹਾਂ, ਨਹੀਂ ਆਇਆ ਮੈਨੂੰ ਤੇਰਾ ਖਿਆਲ। ਤੂੰ ਆਪਣੀ ਪ੍ਰੀਤੀ ਦੇ ਨਾਲ ਹੁੰਦਾ ਤਾਂ ਉਦੋਂ ਕੀ ਤੈਨੂੰ ਇੱਕ ਵਾਰ ਆਪਣੀ ਘਰਵਾਲੀ ਦਾ ਖਿਆਲ ਆਉਂਦਾ? ਮੇਰੀ ਸਿਹਤ ਖਰਾਬ ਹੋ ਰਹੀ ਆ, ਇਹ ਮੈਸੇਜ ਦੇਖ ਕੇ ਤੂੰ ਘਰ ਨਹੀਂ ਆਇਆ। ਮੈਨੂੰ ਪਤਾ ਸੀ ਕਿ ਇਸ ਲਈ ਮੈਂ ਜਾਣ ਬੁੱਝ ਕੇ ਤੈਨੂੰ ਆਪਣੇ ਤੇ ਭਾਜੀ ਦੀ ਇੱਕ ਸੈਲਫੀ ਵਾਲੀ ਫੋਟੋ ਭੇਜੀ ਸੀ। ਮੈਂ ਤੈਨੂੰ ਭੇਜੇ ਹੋਏ ਮੈਸੇਜ ਤੇ ਜਾਣ ਬੁੱਝ ਕੇ ਲਿਖਿਆ ਸੀ ਕਿ ਮੈਂ ਉਹਦੇ ਨਾਲ ਰਿਸ਼ਤਾ ਬਣਾ ਰਹੀ ਹਾਂ। ਵੈਸੇ ਵੀ ਤੂੰ ਸ਼ੱਕ ਕਰਨ ਵਿੱਚ ਐਕਸਪਰਟ ਆ, ਪਰ ਸ਼ੱਕ ਤਾਂ ਹੀ ਕਰਨਾ ਚਾਹੀਦਾ ਕਿ ਜਦੋਂ ਤੁਹਾਡਾ ਆਪਣਾ ਕਰੈਕਟਰ ਸਾਫ਼ ਹੋਵੇ। ਮੇਰੀ ਨਜ਼ਰ ਵਿੱਚ ਤੂੰ ਜੋ ਕਰ ਰਿਹਾ ਉਹ ਤਾਂ ਸਹੀ ਆ, ਤੇ ਮੇਰਾ ਤੇ ਮੇਰੇ ਜੇਠ ਦਾ ਰਿਸ਼ਤਾ ਵੀ ਸਹੀ ਆ। ਅਸੀਂ ਦੋਨੋਂ ਜੋ ਕੁਝ ਕਰਦੇ ਹਾਂ, ਇਹਦੇ ਵਿੱਚ ਮੈਨੂੰ ਕੁਝ ਨਹੀਂ ਗਲਤ ਲੱਗਦਾ। ਉਹ ਮੈਨੂੰ ਕਹਿਣ ਲੱਗਾ ਕਿ ਆਪਣਾ ਬਕਵਾਸ ਬੰਦ ਕਰ, ਕਿਹੜੀ ਪ੍ਰੀਤੀ? ਦੀਪ ਦਾ ਤਾਂ ਨਾਟਕ ਸ਼ੁਰੂ ਹੋ ਗਿਆ। ਮੈਂ ਉਹਨੂੰ ਉਹਦੀ ਤੇ ਉਹਦੀ ਫਰੈਂਡ ਦੀ ਫੋਟੋ ਦਿਖਾਈ। ਮੈਨੂੰ ਇਹਦਾ ਸੱਚ ਪਹਿਲਾਂ ਹੀ ਪਤਾ ਲੱਗ ਗਿਆ ਸੀ, ਪਰ ਮੈਂ ਉਹਦੇ ਪਿਆਰ ਦੇ ਲਈ ਸਬਰ ਕੀਤਾ ਸੀ, ਘਰ ਵਿੱਚ ਰੁਕੀ ਹੋਈ ਸੀ। ਮੈਂ ਉਹਨੂੰ ਕਿਹਾ ਸੀ ਕਿ ਦੀਪ ਹੋਰ ਕਿੰਨਾ ਚਿਰ ਝੂਠ ਬੋਲੂਗਾ? ਆਫਿਸ ਦਾ ਕੰਮ, ਮੀਟਿੰਗਾਂ ਦਾ ਕਹਿ ਕੇ ਇਸ ਕੁੜੀ ਦੇ ਨਾਲ ਬਾਹਰ ਘੁੰਮਦਾ, ਕਿੰਨੇ ਉਸ ਤੇ ਪੈਸੇ ਖਰਚ ਕਰਦਾ, ਪਰ ਘਰ ਵਾਲੀ ਨੇ ਇੱਕ ਚੀਜ਼ ਮੰਗੀ ਤਾਂ ਉਹਦੇ ਲਈ ਖਰਚੇ ਤੇ ਰੋਣ ਲੱਗ ਗਿਆ। ਤੇਰੀ ਸੱਚਾਈ ਪਤਾ ਹੁੰਦੇ ਹੋਏ ਵੀ ਮੈਂ ਤੇਰੇ ਘਰ ਵਿੱਚ ਰਹਿੰਦੀ ਹਾਂ, ਤੈਨੂੰ ਖੁਸ਼ ਕਰਨ ਦੇ ਲਈ ਕਦੀ ਕਮਰਾ ਸਜਾਉਂਦੀ, ਕਦੀ ਕੈਂਡਲ ਲਾਈਟ ਨਾਈਟ ਡਿਨਰ ਦੇ ਲਈ ਕੀ ਕੁਝ ਕਰਦੀ ਹਾਂ। ਸ਼ਾਇਦ ਮੇਰੇ ਤੋਂ ਕੋਈ ਗਲਤੀ ਹੋ ਗਈ। ਤੈਨੂੰ ਜੋ ਇੰਨਾ ਪਿਆਰ ਚਾਹੀਦਾ ਸੀ, ਮੈਂ ਤੈਨੂੰ ਦੇ ਨਹੀਂ ਸਕੀ। ਮੈਨੂੰ ਇੱਦਾਂ ਲੱਗਦਾ ਸੀ ਕਿ ਮੈਂ ਆਪਣੇ ਆਪ ਨੂੰ ਕਸੂਰਵਾਰ ਮੰਨਦੀ ਹਾਂ। ਮੈਨੂੰ ਜੇਠ ਨੇ ਹੀ ਟਾਈਮ ਤੇ ਤੇਰਾ ਸਾਰਾ ਸੱਚ ਦੱਸ ਦਿੱਤਾ। ਚੰਗਾ ਹੋਇਆ, ਨਹੀਂ ਤਾਂ ਮੈਂ ਆਪਣੇ ਆਪ ਨੂੰ ਕਸੂਰਵਾਰ ਮੰਨਦੇ ਹੋਏ ਡਿਪਰੈਸ਼ਨ ਵਿੱਚ ਚਲੀ ਜਾਂਦੀ ਤੇ ਆਪਣੇ ਆਪ ਨਾਲ ਕੁਝ ਮਾੜਾ ਵੀ ਕਰ ਬੈਠਦੀ। ਸਾਰੀਆਂ ਪਰੇਸ਼ਾਨੀਆਂ ਵਿੱਚ ਮੇਰੇ ਜੇਠ ਨੇ ਮੈਨੂੰ ਸੰਭਾਲ ਲਿਆ ਸੀ। ਹਾਂ, ਤੂੰ ਜਿਸ ਸ਼ੱਕ ਦੀ ਨਜ਼ਰ ਨਾਲ ਸਾਨੂੰ ਦੇਖ ਰਿਹਾ, ਆਪਣੀ ਨਜ਼ਰ ਇੱਕ ਵਾਰ ਠੀਕ ਕਰ ਤੇ ਮੇਰੇ ਵਿੱਚ ਕੁਝ ਵੀ ਇੱਦਾਂ ਦਾ ਨਹੀਂ। ਇਹ ਤਾਂ ਮੈਂ ਤੈਨੂੰ ਸਬਕ ਸਿਖਾਉਣ ਦੇ ਲਈ ਇਹ ਨਾਟਕ ਕਰਦੀ ਸੀ। ਅੱਜ ਤੂੰ ਜੋ ਦੇਖਿਆ ਸਾਡੇ ਨਾਟਕ ਦਾ ਹਿੱਸਾ ਸੀ। ਜੇ ਤੂੰ ਮੈਨੂੰ ਦੂਜੇ ਬੰਦੇ ਨਾਲ ਨਹੀਂ ਦੇਖ ਸਕਦਾ ਤੇ ਮੈਂ ਤੈਨੂੰ ਕਿਸੇ ਦੂਜੀ ਕੁੜੀ ਦੇ ਨਾਲ ਕਿੱਦਾਂ ਦੇਖ ਸਕਦੀ ਹਾਂ? ਦੀਪ ਮੇਰੇ ਸਾਹਮਣੇ ਸਿਰ ਨੀਵਾਂ ਕਰਕੇ ਖੜ੍ਹਾ ਸੀ। ਮੈਂ ਆਪਣਾ ਬੈਗ ਚੁੱਕਿਆ ਤੇ ਪੇਕੇ ਜਾਣ ਲੱਗੀ ਸੀ, ਪਰ ਅੱਗੇ ਕੁਝ ਵੀ ਨਹੀਂ ਸੰਭਾਲ ਸਕਦੀ ਸੀ। ਦੀਪ ਨੂੰ ਆਪਣੀ ਗਲਤੀ ਦੀ ਹੁਣ ਸਮਝ ਆ ਗਈ ਸੀ। ਉਹਨੇ ਮੈਨੂੰ ਪੇਕੇ ਜਾਣ ਤੋਂ ਰੋਕਿਆ ਤੇ ਮਾਫ਼ੀ ਮੰਗ ਲਈ ਤੇ ਵਾਅਦਾ ਕੀਤਾ ਕਿ ਅੱਜ ਤੋਂ ਬਾਅਦ ਮੈਂ ਕਿਸੇ ਦੂਸਰੀ ਕੁੜੀ ਦੇ ਪਿੱਛੇ ਨਹੀਂ ਜਾਊਂਗਾ, ਉਹ ਮੇਰੇ ਨਾਲ ਵਫਾਦਾਰ ਰਹੂਗਾ। ਜੇਠ ਨੇ ਮੇਰੀ ਮਦਦ ਕੀਤੀ, ਉਹਦੇ ਲਈ ਮੈਂ ਉਹਦਾ ਧੰਨਵਾਦ ਕੀਤਾ। ਉਹਦਾ ਵੀ ਹੁਣ ਵਿਆਹ ਹੋ ਗਿਆ ਸੀ। ਹੁਣ ਉਹਦੀ ਦਸ ਸਾਲ ਦੀ ਇੱਕ ਕੁੜੀ ਆ, ਪਰ ਇੱਕ ਸਾਲ ਪਹਿਲਾਂ ਉਹਦੀ ਘਰਵਾਲੀ ਨੇ ਉਹਨੂੰ ਇੱਦਾਂ ਧੋਖਾ ਦਿੱਤਾ। ਉਹਦੇ ਘਰ ਦੀ ਪ੍ਰੋਬਲਮ ਚੰਗੀ ਤਰ੍ਹਾਂ ਪਤਾ ਸੀ। ਉਹਦਾ ਘਰ ਬਚਾਉਣ ਦੇ ਲਈ ਉਹਦੀ ਕੋਈ ਮੈਂ ਮਦਦ ਨਹੀਂ ਕਰ ਸਕਦੀ ਸੀ, ਪਰ ਉਹਨੇ ਮੇਰਾ ਘਰ ਬਚਾਉਣ ਵਿੱਚ ਮੇਰੀ ਬੜੀ ਮਦਦ ਕੀਤੀ ਸੀ। ਉਹਨੇ ਆਪਣੀ ਜ਼ਿੰਦਗੀ ਦੀ ਕੀਮਤੀ ਚੀਜ਼ ਗਵਾ ਦਿੱਤੀ। ਉਹਨੇ ਤਾਂ ਆਪਣੇ ਸੰਸਾਰ ਦੀ ਇੰਨੀ ਕੀਮਤੀ ਚੀਜ਼ ਗਵਾ ਦਿੱਤੀ ਸੀ, ਆਪਣੀ ਘਰਵਾਲੀ ਨੂੰ ਗਵਾ ਲਿਆ ਸੀ। ਉਹਦੇ ਲਈ ਉਹਨੂੰ ਕੀਮਤ ਪਤਾ ਸੀ ਤੇ ਅੱਜ ਮੇਰੇ ਜੇਠ ਦੀ ਮਦਦ ਨਾਲ ਮੈਂ ਆਪਣਾ ਘਰ ਬਚਾ ਲਿਆ। ਅੱਜ ਕੱਲ੍ਹ ਹਰ ਦੂਸਰਾ ਬੰਦਾ ਇੱਕ ਦੂਸਰੇ ਦੇ ਪਿਆਰ ਵਿੱਚ ਤਾਂ ਪੈ ਜਾਂਦਾ। ਇਹ ਕੋਈ ਟਰੈਂਡ ਨਹੀਂ। ਬਾਹਰ ਦਾ ਬੰਦਾ ਤੁਹਾਨੂੰ ਆਪਣੇ ਪਰਿਵਾਰ ਦੇ ਮੈਂਬਰ ਮੈਂਬਰਾਂ ਦੀ ਤਰ੍ਹਾਂ ਸੰਭਾਲ ਨਹੀਂ ਸਕਦਾ। ਉਹ ਸਿਰਫ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰੂਗਾ। ਇੱਦਾਂ ਵੱਧਦੇ ਹੋਏ ਅਫੇਅਰ ਦੀ ਵਜ੍ਹਾ ਨਾਲ ਤਲਾਕ ਦੇ ਮਾਮਲੇ ਵੱਧ ਜਾਂਦੇ ਆ। ਇੱਦਾਂ ਦੇ ਸਮੇਂ ਵਿੱਚ ਕਿਸੇ ਕੁੜੀ ਦਾ ਪੇਕੇ ਜਾਣਾ ਆਪਣੇ ਘਰ ਵਾਲੇ ਨੂੰ ਆਜ਼ਾਦੀ ਦੇਣ ਵਰਗਾ ਹੁੰਦਾ।
ਇਸ ਪਰੇਸ਼ਾਨੀ ਵਿੱਚ ਦੀ ਵਜ੍ਹਾ ਨਾਲ ਪਰੇਸ਼ਾਨੀ ਦਾ ਸਾਹਮਣਾ ਕਰਨਾ ਚਾਹੀਦਾ। ਘਰ ਵਾਲਾ ਚਾਹੇ ਗਲਤ ਰਸਤੇ ਤੇ ਹੋਵੇ, ਇੱਕ ਘਰ ਵਾਲੀ ਹੀ ਆ ਜੋ ਸਹੀ ਤੇ ਸਿੱਧਾ ਰੱਖ ਸਕਦੀ ਆ। ਇਹ ਹਰ ਘਰ ਵਾਲੀ ਨੂੰ ਸਮਝਣਾ ਵੀ ਚਾਹੀਦਾ। ਹਾਂਜੀ ਦੋਸਤੋ, ਇਹ ਸੀ ਇੱਕ ਭੈਣ ਦੀ ਸੱਚੀ ਕਹਾਣੀ। ਪਰ ਇਹ ਭੈਣ ਆਪਣੇ ਘਰ ਵਾਲੇ ਨੂੰ ਸੱਚਾ ਪਿਆਰ ਕਰਦੀ ਸੀ ਤੇ ਉਸ ਦੇ ਲਈ ਹਰ ਵੇਲੇ ਹਰ ਟਾਈਮ ਤੜਫਦੀ ਰਹਿੰਦੀ ਸੀ, ਪਰ ਉਸ ਦੇ ਘਰ ਵਾਲੇ ਨੂੰ ਉਸ ਦੀ ਕਦਰ ਨਹੀਂ ਸੀ। ਪਰ ਉਸਨੇ ਉਸ ਨੂੰ ਸਹੀ ਰਸਤਾ ਦਿਖਾ ਦਿੱਤਾ। ਇਸ ਦੇ ਵਿੱਚ ਉਸ ਦੇ ਆਪਣੇ ਹੀ ਜੇਠ ਨੇ ਉਸ ਦਾ ਸਾਥ ਦਿੱਤਾ। ਕਈ ਵਾਰ ਕੁਝ ਰਿਸ਼ਤੇ ਇਸ ਤਰ੍ਹਾਂ ਦੇ ਹੁੰਦੇ ਹਨ ਜੋ ਆਪਣੇ ਸਖਿਆਂ ਤੋਂ ਵੱਧ ਸਾਨੂੰ ਸਾਥ ਵੀ ਦਿੰਦੇ ਆ ਤੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਇੱਕ ਨਵੀਂ ਜ਼ਿੰਦਗੀ ਜਿਉਣ ਦੇ ਲਈ ਫਿਰ ਦੁਬਾਰਾ ਤੋਂ ਕੋਸ਼ਿਸ਼ ਕਰਦੇ ਹਾਂ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।